ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਇੱਕ, ਅਸੀਂ ਜਿਮ ਚੱਲੇ ਸੀ ਐਕਚੁਅਲੀ, ਤੇ ਮੈਂ ਕਿਹਾ ਵੀ ਹਾਸਾ ਮਜ਼ਾਕ ਕਰ ਲਈਏ, ਕੁਛ ਗੱਲ ਸੱਚੀ ਵੀ ਹੈ। ਦੋਸਤੋ, ਇੱਕ ਵਾਰੀ ਨਾ ਇੱਕ ਰਾਜੇ ਨੇ ਆਪਦੇ ਰਾਜ ਦੇ ਵਿੱਚ ਨੌਕਰੀਆਂ ਖੋਲ੍ਹੀਆਂ ਕਿ ਜਿਹਨੂੰ ਵੀ ਨੌਕਰੀ ਚਾਹੀਦੀ ਆਓ। ਇੱਕ ਬਹੁਤ ਹੀ ਪੜ੍ਹਿਆ ਲਿਖਿਆ ਇਨਸਾਨ ਡਿਗਰੀਆਂ ਲੈ ਕੇ ਰਾਜੇ ਦੇ ਦਰਬਾਰ 'ਚ ਚਲਾ ਗਿਆ ਤੇ ਰਾਜੇ ਨੂੰ ਡਿਗਰੀਆਂ ਦਿਖਾਈਆਂ ਕਿ ਮੈਂ ਫਲਾਨੇ ਥਾਂ ਤੋਂ ਆਹ ਡਿਗਰੀ ਕੀਤੀ, ਫਲਾਨੇ ਥਾਂ ਤੋਂ ਆਹ ਡਿਗਰੀ ਕੀਤੀ। ਰਾਜੇ ਨੇ ਖੁਸ਼ ਹੋ ਕੇ ਉਹਦੀ ਡਿਊਟੀ ਘੋੜਿਆਂ ਦੇ ਤਬੇਲੇ 'ਚ ਲਾਤੀ। ਕਹਿੰਦਾ ਵੀ ਇਹਨੂੰ ਘੋੜੇ ਸੰਭਾਲਣ ਤੇ ਇਹਦੀ ਡਿਊਟੀ ਲਾ ਦਿਓ। ਉਹ ਬੜਾ ਹੈਰਾਨ ਹੋਇਆ ਕਿ ਯਾਰ, ਮੈਂ ਇੰਨਾ ਪੜ੍ਹਿਆ ਲਿਖਿਆ ਸੀ ਤੇ ਮੈਨੂੰ ਇਹਨਾਂ ਨੇ ਤਬੇਲੇ 'ਚ ਡਿਊਟੀ ਲਾਤੀ। ਕੁਝ ਦਿਨਾਂ ਬਾਅਦ ਰਾਜਾ ਘੋੜਿਆਂ ਦੇ ਤਬੇਲੇ 'ਚ ਜਦੋਂ ਗੇੜਾ ਮਾਰਨ ਗਿਆ ਤੇ ਉਹ ਕਹਿੰਦਾ, ਰਾਜਨ, ਜਿਹੜਾ ਘੋੜਾ ਤੁਸੀਂ ਸਭ ਤੋਂ ਮਹਿੰਗਾ ਖਰੀਦਿਆ ਤੇ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਇਹ ਘੋੜਾ ਨਾ ਤਾਂ ਅਸਲੀ ਹੈ ਤੇ ਨਾ ਹੀ ਇਹ ਨਸਲੀ ਹੈ। ਰਾਜਾ ਬਹੁਤ ਹੈਰਾਨ ਹੋਇਆ। ਰਾਜੇ ਨੇ ਉਹ ਡੀਲਰ ਬੁਲਾਇਆ ਜਿਹਨੇ ਸੌਦਾ ਕਰਾਇਆ ਸੀ। ਉਹਨੂੰ ਕਹਿੰਦਾ ਵੀ ਸੱਚ ਸੱਚ ਦੱਸ। ਉਹ ਆਂਹਦਾ, ਰਾਜਨ, ਵੀ ਜਦੋਂ ਇਹ ਬੱਚਾ ਸੀ, ਛੋਟਾ ਸੀਗਾ, ਇਹਦੀ ਮਾਂ ਮਰ ਗਈ ਸੀ ਤੇ ਜਿਹੜਾ ਇਹਨੂੰ ਦੁੱਧ ਆ ਉਹ ਅਸੀਂ ਗਧੀ ਦਾ ਪਿਆਇਆ। ਤੇ ਰਾਜਾ ਬੜਾ ਹੈਰਾਨ ਹੋਇਆ ਵੀ ਬੜਾ ਪਾਰਖੂ ਬੰਦਾ ਇਹ। ਉਹ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਘੋੜਾ ਅਸਲੀ ਤੇ ਨਸਲੀ ਨਹੀਂ? ਉਹ ਆਂਹਦਾ ਜੀ, ਮੈਂ ਇਹਦੇ ਖਾਣ ਪੀਣ ਤੋਂ, ਚਾਲ ਚੱਲਣ ਤੋਂ ਇਹ ਜੱਜ ਕਰ ਲਿਆ ਕਿ ਇਹਦੇ ਲੱਛਣ ਆ ਜਿਹੜੇ ਘੋੜਿਆਂ ਵਾਲੇ ਨਹੀਂ, ਇਹ ਗਧਿਆਂ ਵਾਲੇ ਆ। ਰਾਜਾ ਬਹੁਤ ਹੈਰਾਨ ਹੋਇਆ ਜੀ। ਰਾਜਾ ਖੁਸ਼ ਹੋ ਕੇ ਕਹਿੰਦਾ ਵੀ ਇਹਨੇ ਬੜੀ ਪਰਖ ਕੀਤੀ ਹੈ, ਬੜਾ ਪਾਰਖੂ ਬੰਦਾ ਹੈ। ਇਹਦੇ ਘਰੇ ਦੁੱਧ ਛੱਡ ਕੇ ਆਓ, ਚਾਵਲ ਛੱਡ ਕੇ ਆਓ, ਇਹਦੇ ਘਰੇ ਵੇਸਣ ਛੱਡ ਕੇ ਆਓ। ਕੁਛ ਦਿਨ ਲੰਘੇ, ਉਹ ਕਹਿੰਦਾ, ਰਾਜਨ, ਵੀ ਜਿਹੜੀ ਤੁਹਾਡੀ ਪਟਰਾਣੀ ਆ ਨਾ, ਇਹ ਵੀ ਅਸਲੀ ਤੇ ਨਸਲੀ ਨਹੀਂ। ਰਾਜਾ ਫੇਰ ਹੈਰਾਨ ਹੋ ਗਿਆ। ਰਾਜੇ ਨੇ ਆਪਦੀ ਸੱਸ ਬੁਲਾ ਲਈ। ਉਹਨੂੰ ਕਹਿੰਦਾ ਵੀ ਦੱਸ ਕਿ ਆਹ ਜਿਹੜੀ ਗੱਲ ਕਹਿ ਰਿਹਾ ਸੱਚ ਹੈ ਇਹ? ਉਹ ਕਹਿੰਦੀ, ਹਾਂਜੀ, ਅਖੇ ਜਦੋਂ ਇਹਦਾ ਜਨਮ ਹੋਇਆ ਸੀਗਾ, ਐਕਚੁਅਲੀ ਮੈਨੂੰ ਪ੍ਰੋਬਲਮ ਸੀ ਤੇ ਜਿਹੜਾ ਇਹਨੂੰ ਦੁੱਧ ਪਿਆਇਆ, ਉਹ ਅਸੀਂ ਨੌਕਰਾਣੀ ਦਾ ਦੁੱਧ ਪਿਆਇਆ। ਰਾਜਾ ਫੇਰ ਬੜਾ ਹੈਰਾਨ ਹੋਇਆ ਜੀ। ਰਾਜਾ ਕਹਿੰਦਾ ਵੀ ਬੜੀ ਇਹਨੇ ਪਰਖ ਕੀਤੀ, ਬੜਾ ਘੈਂਟ ਬੰਦਾ ਹੈ। ਰਾਜਾ ਕਹਿੰਦਾ ਵੀ ਇਹਦੇ ਘਰੇ ਹੋਰ ਆਟਾ ਛੱਡ ਆਓ, ਖੰਡ ਦੇ ਗੱਟੇ ਸਿੱਟ ਆਓ, ਚਾਹ ਦੇ ਗੱਟੇ ਸਿੱਟ ਆਓ। ਬੜਾ ਰਾਜਾ ਖੁਸ਼ ਹੋਇਆ। ਦੋ ਚਾਰ ਦਿਨ ਲੰਘੇ, ਉਹ ਕਹਿੰਦਾ, ਰਾਜਨ, ਕਹਿੰਦਾ, ਤੂੰ ਵੀ ਅਸਲੀ ਨਹੀਂ ਤੇ ਨਸਲੀ ਨਹੀਂ। ਰਾਜਾ, ਉਹਨੂੰ ਥੋੜ੍ਹਾ ਗੁੱਸਾ ਵੀ ਆਇਆ, ਪਰ ਉਹਨੇ ਆਖਿਆ ਕਲੀਅਰ ਕਰੀਏ। ਉਹਨੇ ਆਪਦੀ ਮਾਂ ਨੂੰ ਸੱਦ ਲਿਆ। ਕਹਿੰਦਾ, ਮਾਤਾ ਦੱਸ ਇਹ ਗੱਲ ਜਿਹੜੀ ਕਹਿੰਦਾ ਹੈ। ਉਹਦੀ ਮਾਂ ਕਹਿੰਦੀ ਵੀ ਇਹ ਗੱਲ ਬਿਲਕੁਲ ਸੱਚ ਹੈ ਕਿ ਸਾਡੇ ਬੱਚਾ ਨਹੀਂ ਹੁੰਦਾ ਸੀ ਤੇ ਅਸੀਂ ਇੱਕ ਹਲਵਾਈਆਂ ਦਾ ਬੱਚਾ ਮੁੱਲ ਖਰੀਦ ਕੇ ਪਾਲ ਪਲੋਸ ਕੇ ਵੱਡਾ ਕੀਤਾ, ਉਹ ਤੂੰ ਹੀ ਹੈ। ਰਾਜੇ ਨੇ ਉਹਨੂੰ ਪੁੱਛਿਆ, ਬੜਾ ਹੈਰਾਨ ਹੋਇਆ ਰਾਜਾ, ਕਹਿੰਦਾ ਵੀ ਤੈਨੂੰ ਇਹ ਗੱਲ ਮੇਰੇ 'ਚ ਕਿਵੇਂ ਪਤਾ ਲੱਗੀ ਵੀ ਮੈਂ ਅਸਲੀ ਨਹੀਂ ਤੇ ਨਸਲੀ ਨਹੀਂ? ਉਹ ਆਂਹਦਾ ਵੀ ਰਾਜੇ ਜਿਹੜੇ ਹੁੰਦੇ ਆ ਨਾ, ਉਹ ਜਦੋਂ ਕਿਸੇ ਵੀ ਆਪਦੇ ਨੌਕਰ ਤੋਂ ਖੁਸ਼ ਹੁੰਦੇ ਆ ਤਾਂ ਉਹ ਕਹਿੰਦੇ ਆ ਵੀ ਇਹਦੇ ਘਰੇ ਸੋਨਾ ਛੱਡ ਆਓ, ਜਵਾਹਰਾਤ ਛੱਡ ਆਓ, ਇਹਨੂੰ ਇੰਨਾ ਰਾਜ ਭਾਗ ਦੇ ਦਿਓ।
ਤੇ ਤੂੰ ਜਦੋਂ ਵੀ ਮੈਂ ਤੈਨੂੰ ਕੋਈ ਪਰਖ ਕਰਕੇ ਦਿੱਤੀ ਹੈ ਤੇ ਤੂੰ ਕਹਿ ਦਿੰਨਾ ਵੀ ਇਹਦੇ ਰਾਸ਼ਨ ਛੱਡਿਓ ਤੇ ਇਹਦੇ ਆਟਾ ਸਿੱਟਿਓ, ਵੇਸਣ ਤੇ ਖੰਡ ਦੇ ਗੱਟੇ। ਉਹ ਕਹਿੰਦਾ ਤੇਰੇ ਲੱਛਣ ਹੀ ਹਲਵਾਈਆਂ ਵਾਲੇ ਆ। ਤਾਂ ਇਸ ਕਰਕੇ ਵੀਰੇ ਆਪਣੇ ਵੀ ਇੱਕ ਰਾਜਾ ਹੈ ਜਿਹੜਾ ਨਾ ਤਾਂ ਅਸਲੀ ਹੈ ਤੇ ਨਾ ਨਸਲੀ, ਉਹ ਹੈ ਰਾਜਾ ਵੜਿੰਗ। ਤੇ ਹੁਣ ਜਿਮਨੀ ਚੋਣ ਆ ਗਈ ਤੇ ਉਹ ਬੜੇ ਡਰਾਮੇ ਕਰੂਗਾ ਤੇ ਉਹ ਤੋਂ ਸਾਵਧਾਨ ਰਹਿਣ ਦੀ ਲੋੜ ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।